ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਬਈ ਜਾਣਕਾਰੀ ਦੇਵਾਂਗੇ ਲੀਵਰ ਟੌਨਿਕ ਦੇ ਬਾਰੇ 'ਚ ਕਿ ਬੱਕਰੀ ਨੂੰ ਲੀਵਰ ਟੌਨਿਕ ਕਦੋਂ ਦੇਣੀ ਚਾਹੀਦੀ ਹੈ ਤੇ ਕਿਵੇਂ ਦੇਣੀ ਚਾਹੀਦੀ ਹੈ। ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ। ਸੋ ਸਾਰੀ ਵੀਡੀਓ ਵੀ ਧਿਆਨ ਨਾਲ ਸੁਣਿਓ, ਐਂਡ ਤੱਕ ਜਰੂਰ ਦੇਖਿਓ ਵੀਡੀਓ ਨੂੰ। ਸੋ ਉਸ ਦਿਨ ਆਪਾਂ ਵੀਡੀਓ ਪਾਈ ਸੀ ਬੱਕਰੀਆਂ ਦੀ ਡੀਵਾਰਮਿੰਗ ਦੀ। ਸੋ ਉਹਦੇ ਵਿੱਚ ਆਪਾਂ ਲਾਸਟ ਤੇ ਦੱਸਿਆ ਸੀਗਾ ਵੀ ਬੱਕਰੀਆਂ ਡੀਵਾਰਮਿੰਗ ਵਾਲੀ ਮੈਡੀਸਿਨ ਦੇ ਨਾਲ ਵੀ ਬੱਕਰੀਆਂ ਦੇ ਲੀਵਰ ਤੇ ਇਫੈਕਟ ਪੈਂਦਾ ਗਾ। ਸੋ ਉਹਦੇ ਲਈ ਲੀਵਰ ਟੌਨਿਕ ਦੇਣੀ ਜ਼ਰੂਰੀ ਹੁੰਦੀ ਹੈ। ਤਾਂ ਕਰਕੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਵੀ ਲੀਵਰ ਟੌਨਿਕ ਦੇ ਬਾਰੇ 'ਚ। ਤੇ ਲੀਵਰ ਟੌਨਿਕ ਜਿਹੜੀ ਹੁੰਦੀ ਹੈ ਵੀ ਬੱਕਰੀਆਂ ਨੂੰ ਆਪਾਂ ਜਦੋਂ ਆਪਾਂ ਡੀਵਾਰਮਿੰਗ ਕਰਦੇ ਹਾਂ ਤੇ ਉਹਦੇ ਤੋਂ 2 ਜਾਂ 3 ਦਿਨ ਬਾਅਦ ਆਪਾਂ ਦੇ ਸਕਦੇ ਹਾਂ ਬੱਕਰੀਆਂ ਨੂੰ ਲੀਵਰ ਟੌਨਿਕ। ਤੇ ਇਹ ਕਿਵੇਂ ਦੇਣੀ ਆ ਤੇ ਕਿੰਨੀ ਦੇਣੀ, ਇਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ। ਜਿਹੜੀ ਲੀਵਰ ਟੌਨਿਕ ਹੁੰਦੀ ਹੈ ਬਈ, ਇਹ ਆਪਾਂ ਬੱਕਰੀਆਂ ਨੂੰ ਉਹਨਾਂ ਦੇ weight ਦੇ ਹਿਸਾਬ ਨਾਲ ਦੇਣੀ ਹੁੰਦੀ ਆ। ਜੇ ਆਪਾਂ ਵੀ ਉਹ 5 ਕਿਲੋ weight ਨੂੰ 1 ml ਦੇਣੀ ਹੁੰਦੀ ਹੈ। ਜੇ 25 ਕਿਲੋ weight ਆ ਬੱਕਰੀ ਦਾ ਤਾਂ ਆਪਾਂ 5 ml ਦੇਣੀ ਆ, ਤੇ ਜੇ 35 ਕਿਲੋ ਆ ਤਾਂ 7 ml, ਜੇ 40 ਕਿਲੋ ਆ ਤਾਂ 8 ml ਆਪਾਂ weight ਦੇ ਹਿਸਾਬ ਨਾਲ ਦੇਣੀ ਹੁੰਦੀ ਹੈ ਜਿਹੜੀ ਮੈਡੀਸਨ ਹੁੰਦੀ ਹੈ ਲੀਵਰ ਟੌਨਿਕ ਦੀ। ਸੋ ਇਸ ਤਰ੍ਹਾਂ ਆਪਾਂ ਬੱਕਰੀਆਂ ਨੂੰ ਦੇ ਸਕਦੇ ਹਾਂ। ਤੇ ਇਹ ਕਿਵੇਂ ਦੇਣੀ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹ ਵੀ ਆਪਾਂ ਜਾਂ ਤਾਂ ਪਾਣੀ ਦੇ ਵਿੱਚ ਮਿਲਾ ਕੇ ਦੇ ਸਕਦੇ ਹਾਂ, ਜਾਂ ਬੱਕਰੀਆਂ ਨੂੰ ਦਾਣਾ ਪਾਉਂਦੇ ਹਾਂ ਆਪਾਂ, ਖੁਰਾਕ ਪਾਉਂਦੇ ਹਾਂ, ਉਹਦੇ ਵਿੱਚ ਮਿਕਸ ਕਰਕੇ ਦੇ ਸਕਦੇ ਹਾਂ। ਤੇ ਸਿੱਧੀ ਦੇਣ ਨਾਲੋਂ ਜੇਕਰ ਆਪਾਂ ਇੱਦਾਂ ਦੇਵਾਂਗੇ ਤਾਂ ਉਹ ਜ਼ਿਆਦਾ ਅਸਰ ਕਰਦੀ ਹੈ ਬੱਕਰੀਆਂ ਨੂੰ। ਸੋ ਇਸ ਕਰਕੇ ਇਸ ਤਰ੍ਹਾਂ ਆਪਾਂ ਬੱਕਰੀਆਂ ਨੂੰ ਦੇ ਸਕਦੇ ਹਾਂ, ਜਾਂ ਆਪਾਂ ਗਰਮੀਆਂ ਦੇ ਵਿੱਚ ਬੱਕਰੀ ਨੂੰ ਸ਼ੱਕਰ ਵਾਲਾ ਪਾਣੀ ਪਿਆਉਂਦੇ ਹਾਂ ਤੇ ਉਹਦੇ ਵਿੱਚ ਵੀ ਮਿਕਸ ਕਰਕੇ ਬੱਕਰੀਆਂ ਨੂੰ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਦੱਸਾਂਗੇ ਵੀ ਆਪਾਂ ਕਦੋਂ ਦੇ ਸਕਦੇ ਬੱਕਰੀ ਨੂੰ। ਤੇ ਇਹ ਆਪਾਂ ਬਈ ਬੱਕਰੀ ਨੂੰ ਨੀਰਾ ਚਾਰਾ ਖਾਣ ਤੋਂ ਬਾਅਦ ਵੀ ਦੇ ਸਕਦੇ ਹਾਂ, ਪਹਿਲਾਂ ਵੀ ਦੇ ਸਕਦੇ, ਇਹਦਾ ਕੋਈ ਉਹ ਨਹੀਂਗਾ। ਭਾਵੇਂ ਦੁਪਹਿਰ ਦੇ ਟਾਈਮ ਦੇ ਦਈਏ, ਚਾਹੇ ਸੁਬਾਹ ਸ਼ਾਮ ਦੇ ਦਈਏ, ਆਪਦੇ ਹਿਸਾਬ ਨਾਲ ਆਪਾਂ ਕਦੋਂ ਵੀ ਦੇ ਸਕਦੇ ਹਾਂ। ਤੇ ਇਹ ਆਪਾਂ ਕਿੰਨੇ ਦਿਨ ਦੇ ਸਕਦੇ ਹਾਂ, ਲਗਾਤਾਰ ਦੇ ਸਕਦੇ ਹਾਂ ਜਾਂ ਕਿੰਨਾ ਟਾਈਮ ਦੇ ਸਕਦੇ ਹਾਂ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹ ਬਈ ਆਪਾਂ ਬੱਕਰੀ ਨੂੰ ਲਗਾਤਾਰ 10 ਦਿਨ ਦੇ ਸਕਦੇ ਹਾਂ ਜੇ ਆਪਾਂ ਲਗਾਤਾਰ ਦੇਣੀ ਹੈ ਤਾਂ। ਜੇਕਰ ਆਪਾਂ ਕਦੇ-ਕਦੇ ਦੇਣੀ ਹੈ, ਫਿਰ ਆਪਾਂ ਇਹਨੂੰ ਹਫ਼ਤੇ 'ਚ 2 ਜਾਂ 3 ਵਾਰ ਦੇ ਸਕਦੇ ਹਾਂ। ਜਿਵੇਂ ਇੱਕ ਹਫ਼ਤੇ 'ਚ 3 ਵਾਰ ਦੇਤੀ, ਫਿਰ ਛੱਡਤਾ, ਫਿਰ ਅਗਲੇ ਹਫ਼ਤੇ 'ਚ 3 ਵਾਰ ਦੇਤੀ, ਮਹੀਨੇ 'ਚ ਇੱਦਾਂ ਆਪਾਂ ਹਫ਼ਤੇ 'ਚ 2-3 ਵਾਰ ਦੇ ਸਕਦੇ ਹਾਂ। ਜੇ ਲਗਾਤਾਰ ਦੇਣੀ ਫਿਰ ਆਪਾਂ 10 ਦਿਨ ਹੀ ਦੇ ਸਕਦੇ ਹਾਂ, ਤੇ 20 ਦਿਨਾਂ ਦਾ ਫਿਰ ਗੈਪ ਪਾ ਕੇ ਫਿਰ ਅਗਲੇ ਮਹੀਨੇ 10 ਦਿਨ ਦੇ ਸਕਦੇ ਹਾਂ। ਤੇ ਇਸ ਤਰ੍ਹਾਂ ਆਪਾਂ ਬੱਕਰੀਆਂ ਨੂੰ ਦੇ ਸਕਦੇ ਹਾਂ ਇਹ। ਸੋ ਇਸ ਤੋਂ ਬਾਅਦ ਆਪਾਂ ਦੱਸਾਂਗੇ ਵੀ ਬੱਕਰੀ ਨੂੰ ਜਦੋਂ ਆਪਾਂ ਲੀਵਰ ਟੌਨਿਕ ਦਿੰਦੇ ਹਾਂ ਤਾਂ ਇਹਦੇ ਕੀ ਕੀ ਫਾਇਦੇ ਹੁੰਦੇ ਆ, ਇਹਦੇ ਨਾਲ ਦੇਣ ਨਾਲ ਕੀ ਫਾਇਦਾ ਹੁੰਦਾ ਬੱਕਰੀ ਨੂੰ। ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਦੋਂ ਆਪਾਂ ਲੀਵਰ ਟੌਨਿਕ ਦਿੰਦੇ ਹਾਂ, ਪਹਿਲੀ ਗੱਲ ਤਾਂ ਪਤਾ ਹੀ ਹੁੰਦਾ ਸਾਰਿਆਂ ਨੂੰ ਵੀ ਇਹ ਜਿਹੜੀ ਮੇਨ ਹੁੰਦੀ ਹੈ ਭੁੱਖ ਵਧਾਉਂਦੀ ਹੈ ਇਹ। ਤੇ ਇਹਦੇ ਨਾਲ ਜਦੋਂ ਭੁੱਖ ਵੱਧ ਜਾਂਦੀ ਬੱਕਰੀ ਦੀ ਤਾਂ ਵੀ ਉਹ ਨੀਰਾ ਚਾਰਾ ਵਧੀਆ ਖਾਂਦੀ ਆ, ਚਾਹੇ ਆਪਾਂ ਸੁੱਕਾ ਨੀਰਾ ਪਾਉਂਦੇ ਹਾਂ, ਕੋਈ ਵੀ ਦਾਣਾ ਪਾਉਂਦੇ ਹਾਂ, ਉਹ ਵਧੀਆ ਰੱਜ ਕੇ ਖਾਊਗੀ। ਜਦੋਂ ਰੱਜ ਕੇ ਖਾਊਗੀ ਪੀਊਗੀ ਬੱਕਰੀ, ਵਧੀਆ ਪਾਣੀ ਪੀਊਗੀ, ਤਾਂ ਉਹ ਵਧੂਗੀ ਫੁੱਲੂਗੀ ਵਧੀਆ ਤੇ ਵਧੀਆ ਗਰੋਥ ਕਰੂਗੀ ਉਹ। ਤੇ ਇਹਦੇ ਨਾਲ ਬੱਕਰੀ ਦੇ ਇੱਕ ਸ਼ਾਈਨਿੰਗ ਵੀ ਬਹੁਤ ਵਧੀਆ ਆਉਂਦੀ ਹੈ ਇਹਦੇ ਨਾਲ।
ਪਿੰਡੇ ਤੇ ਬੱਕਰੀ ਦੇ ਵਧੀਆ ਸ਼ਾਈਨਿੰਗ ਆ ਜਾਂਦੀ ਆ ਤੇ ਬੱਕਰੀ ਵਧੀਆ ਸੋਹਣੀ ਬਣ ਜਾਂਦੀ।
ਇਹਦੇ ਨਾਲ ਬੱਕਰੀ।
ਬੱਕਰੀ, ਕਈਆਂ ਬੱਕਰੀਆਂ ਦੇ ਵਿੱਚ ਪ੍ਰੋਬਲਮ ਹੁੰਦੀ ਵੀ ਵਾਲ ਝੜਦੇ ਰਹਿੰਦੇ ਆ ਬੱਕਰੀਆਂ ਦੇ, ਸੋ ਇਹਦੇ ਨਾਲ ਲੀਵਰ ਟੌਨਿਕ ਨਾਲ ਵੀ ਸ਼ਾਈਨਿੰਗ ਆ ਗਈ ਜਦੋਂ ਤੇ ਵਾਲ ਝੜਨੇ ਵੀ ਘਟ ਜਾਂਦੇ ਆ, ਬੱਕਰੀਆਂ ਦੇ ਵਾਲ ਨਹੀਂ ਝੜਦੇ ਇਹਦੇ ਨਾਲ ਤੇ ਬੱਕਰੀ ਵਧੀਆ ਗਰੋਥ ਕਰਕੇ ਤੇ ਵਧੀਆ ਹੋ ਜਾਂਦੀ ਆ। ਤੇ ਇਹਦੇ ਨਾਲ ਜੇ ਭੁੱਖ ਲੱਗੂਗੀ, ਵਧੀਆ ਦਾਣਾ ਚਾਰਾ ਖਾਊਗੀ ਤਾਂ ਬਿਮਾਰੀਆਂ ਵੀ ਘੱਟ ਲੱਗਦੀਆਂ ਬੱਕਰੀ ਨੂੰ, ਵਧੀਆ ਖਾਂਦੀ ਪੀਂਦੀ ਹੈ ਜਦੋਂ। ਤੇ ਇੱਕ ਆਪਾਂ ਇਹ ਵੀ ਦੱਸ ਦਿੰਦੇ ਹਾਂ ਵੀ ਇਹ ਆਪਾਂ ਜਿਹੜਾ ਲੀਵਰ ਟੌਨਿਕ ਆ ਵੀ ਇਹ ਗਰਮੀਆਂ ਦੇ ਵਿੱਚ ਜ਼ਿਆਦਾ ਜ਼ਰੂਰਤ ਹੁੰਦੀ ਹੈ ਇਹਦੀ, ਕਿਉਂਕਿ ਮੌਸਮ ਦੇ ਹਿਸਾਬ ਨਾਲ ਆਪਾਂ ਇਹਨੂੰ ਦੇ ਸਕਦੇ ਹਾਂ। ਗਰਮੀ ਦੇ ਵਿੱਚ ਜ਼ਿਆਦਾ ਜ਼ਰੂਰਤ ਹੁੰਦੀ ਹੈ, ਗਰਮੀ ਨਾਲ ਕਈ ਬੱਕਰੀਆਂ ਖਾਣਾ ਪੀਣਾ ਘਟਾ ਦਿੰਦੀਆਂ। ਸੋ ਇਸ ਕਰਕੇ ਲੀਵਰ ਟੌਨਿਕ ਜਿਹੜੀ ਹੈ ਗਰਮੀ ਦੇ ਵਿੱਚ ਆਪਾਂ ਜ਼ਰੂਰੀ ਹੁੰਦੀ ਹੈ ਵੀ ਦੇਣੀ ਦੇਣੀ। ਸੋ ਸਰਦੀਆਂ ਦੇ ਵਿੱਚ ਘੱਟ ਲੋੜ ਪੈਂਦੀ ਲੀਵਰ ਟੌਨਿਕ ਦੀ, ਵੈਸੇ ਦੇ ਤਾਂ ਸਕਦੇ ਹਾਂ ਆਪਾਂ, ਕੋਈ ਇਹਦਾ ਉਹ ਨਹੀਂਗਾ, ਤੇ ਪਰ ਉਹ ਗਰਮੀਆਂ ਦੇ ਵਿੱਚ ਜ਼ਿਆਦਾ ਜ਼ਰੂਰਤ ਹੁੰਦੀ ਹੈ, ਗਰਮੀਆਂ ਦੇ ਵਿੱਚ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਤੇ ਇਸ ਕਰਕੇ ਗਰਮੀਆਂ ਦੇ ਵਿੱਚ ਤਾਂ ਆਪਾਂ ਨੂੰ ਜ਼ਰੂਰੀ ਹੁੰਦਾ ਵੀ ਦੇ ਦਈਏ ਬੱਕਰੀ ਨੂੰ ਤੇ ਵਧੀਆ ਖਾਂਦੀ ਪੀਂਦੀ ਰਹਿੰਦੀ ਬੱਕਰੀ ਇਹਦੇ ਨਾਲ, ਕਿਉਂਕਿ ਗਰਮੀ ਨਾਲ ਕਈ ਵਾਰ ਬੱਕਰੀਆਂ ਖਾਣਾ ਪੀਣਾ ਘਟਾ ਜਾਂਦੀਆਂ ਜਾਂ ਪਾਣੀ ਪੂਣੀ ਘੱਟ ਪੀਂਦੀਆਂ ਤੇ ਬਿਮਾਰ ਵੀ ਹੋ ਜਾਂਦੀਆਂ। ਇਸ ਕਰਕੇ ਲੀਵਰ ਟੌਨਿਕ ਵੀ ਗਰਮੀਆਂ ਦੇ ਵਿੱਚ ਜ਼ਰੂਰੀ ਹੁੰਦੀ ਆ ਤੇ ਸਹੀ ਸਮੇਂ ਤੇ ਦੇਈ ਜਾਗੇ ਆਪਾਂ ਤਾਂ ਬੱਕਰੀ ਬਿਮਾਰ ਨਹੀਂ ਹੁੰਦੀ ਗੀ। ਸੋ ਇਹ ਸੀ ਬਈ ਅੱਜ ਦੀ ਜਾਣਕਾਰੀ। ਤੇ ਇਹ ਬਈ ਆਪਾਂ ਜਿਹੜੀਆਂ ਵੀਡੀਓ ਬਣਾਈਆਂ ਲੀਵਰ ਟੌਨਿਕ ਤੇ ਡੀਵਾਰਮਿੰਗ ਦੀ ਵੀਡੀਓ ਪਾਈ ਆਪਾਂ, ਇਹ ਵੀ ਆਪਾਂ ਬਾਈਆਂ ਦੇ ਕਹਿਣ ਤੇ ਬਣਾਈ। ਆਪਾਂ ਨੂੰ ਮੈਸੇਜ ਆਏ ਸੀਗੇ ਵੀ ਆਪਾਂ ਨੂੰ ਜਾਣਕਾਰੀ ਦਿਓ ਡੀਵਾਰਮਿੰਗ ਦੇ ਬਾਰੇ ਤੇ ਲੀਵਰ ਟੌਨਿਕ ਦੇ ਬਾਰੇ, ਇਸ ਕਰਕੇ ਆਪਾਂ ਇਹ ਵੀਡੀਓ ਬਣਾਈਆਂ ਬਈ। ਜੇਕਰ ਕਿਸੇ ਨੇ ਹੋਰ ਵੀ ਕਿਸੇ ਦਾ ਕੋਈ ਸਵਾਲ ਹੈਗਾ ਤਾਂ ਵੀ ਆਪਾਂ ਨੂੰ ਕਮੈਂਟ ਵੀ ਕਰ ਸਕਦੇ ਆ ਤੇ ਸਕਰੀਨ ਤੇ ਨੰਬਰ ਚੱਲੂਗਾ, ਉਹਨਾਂ ਤੇ ਮੈਸੇਜ ਵੀ ਕਰ ਸਕਦੇ ਆ ਵੀ ਆਪਾਂ ਨੂੰ ਕਿਸੇ ਦਾ ਕੋਈ ਸਵਾਲ ਹੈਗਾ ਵੀ ਇਹਦੇ ਤੇ ਵੀਡੀਓ ਬਣਾਓ ਤਾਂ ਆਪਾਂ ਵੀਡੀਓ ਬਣਾ ਦਾਂਗੇ ਬਈ। ਫਿਰ ਨੰਬਰ ਤੇ ਆਪਣੇ ਸੰਪਰਕ ਕਰ ਸਕਦਾ, ਮੈਸੇਜ ਕਰ ਦਿਓ ਚਾਹੇ ਕਮੈਂਟ ਕਰ ਦਿਓ। ਤੇ ਬਾਕੀ ਆਪਾਂ ਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਵਧੀਆ ਹੁੰਦੀ ਹੈ, ਜਾਣਕਾਰੀ ਵਧੀਆ ਹੁੰਦੀ ਹੈ ਜਾਂ ਕੋਈ ਕਮੀ ਪੇਸ਼ੀ ਹੁੰਦੀ ਤਾਂ ਆਪਾਂ ਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ। ਸੋ ਇਹ ਸੀ ਬਈ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।